ਅੱਜ ਸਾਡੇ ਵਾਰਡ ਨੰਬਰ ਚਾਰ ਦੇ ਸਮੂਹ ਵਾਸੀਆਂ ਲਈ ਬੜੀ ਖੁਸ਼ੀ ਵਾਲੀ ਸਮਾਂ ਹੈ, ਜੋ ਸਾਡੇ ਮਾਨਯੋਗ ਐਮਐਲਏ ਸਾਹਿਬ ਤੇ ਮੇਅਰ ਸਾਹਿਬ ਨਾਲ ਆਏ। ਇਹਨਾਂ ਦੀ ਯੋਗ ਅਗਵਾਈ ਦੇ ਵਿੱਚ ਸਾਰੇ ਸ਼ਹਿਰ ਦੇ ਬਹੁਤ ਵਧੀਆ ਕੰਮ ਚੱਲ ਰਹੇ ਆ ਤੇ ਸਾਡੇ ਸ਼ਹਿਰ ਦੇ ਵਿੱਚ ਵੀ ਅੱਜ ਅ, ਸਾਡੇ ਵਾਰਡ ਨੰਬਰ ਚਾਰ ਦੇ ਵਿੱਚ ਜੋ ਉਣੰਜਾ ਲੱਖ ਦੇ ਕੰਮ ਅੱਜ ਸ਼ੁਰੂ ਹੋਣ ਲੱਗਾ ਇੰਟਰਲੋਕ ਟਾਈਲਾਂ ਦਾ। ਇਹਦੇ ਨਾਲ ਹੀ ਇੱਕ ਉਣੰਜਾ ਲੱਖ ਦਾ ਇਸ ਤੋਂ ਬਾਅਦ ਵਾਲਾ ਕੰਮ ਹੈ। ਇਹ ਦੋ ਕੰਮ ਹੋਣ ਤੋਂ ਬਾਅਦ ਮੋਗੇ ਦੇ ਵਿੱਚ ਇਹੋ ਜਿਹਾ ਪਹਿਲਾ ਵਾਰਡ ਹੋਊਗਾ ਜਿਹੜਾ ਸੌ ਪਰਸੈਂਟ ਇੰਟਰਲੋਕ ਟਾਈਲਾਂ ਹੋਣਗੀਆਂ। ਇਹ ਸਾਰੀ ਮਤਲਬ ਇਹਦੇ ਪਿੱਛੇ ਜੋ ਵੀ ਸਾਨੂੰ ਪਿੱਛੇ ਅੜਚਣਾਂ ਆਉਂਦੀਆਂ ਰਹੀਆਂ ਵਾਰਡ ਦੇ ਵਿੱਚ, ਕੰਮਾਂ ਦੇ ਵਿੱਚ, ਉਹ ਮਾਨਯੋਗ ਮੇਅਰ ਸਾਹਿਬ, ਐਮਐਲਏ ਸਾਹਿਬ ਨੇ ਸਾਡੇ ਨਾਲ ਚੰਡੀਗੜ੍ਹ ਜਾ ਕੇ ਸਾਰੇ ਰੁਕੇ ਹੋਏ ਕੰਮ ਸ਼ੁਰੂ ਕਰਵਾਏ ਤੇ ਬਹੁਤ ਵਧੀਆ ਜਿਹੜਾ ਹੈਗਾ ਆਪਣੇ ਵਾਰਡ ਦੀ ਤਰੱਕੀ ਹੋਈ। ਅਸੀਂ ਉਮੀਦ ਕਰਦੇ ਹਾਂ ਵੀ ਜਿਹੜਾ ਮਤਲਬ ਇਹ ਜਿਹੜੇ ਇਹ ਕੰਮ ਹੋਣ ਤੋਂ ਬਾਅਦ ਸਾਡਾ ਵਾਰਡ ਜਿਹੜਾ ਬਹੁਤ ਵਧੀਆ ਬਣੂਗਾ ਤੇ ਮੋਗੇ ਦਾ ਸਾਰਿਆਂ ਨੂੰ ਖੂਬਸੂਰਤ ਵਾਰਡ ਬਣੂਗਾ। ਬਹੁਤ ਵਧੀਆ ਤਰੀਕੇ ਨਾਲ ਕੰਮ ਚੱਲ ਰਿਹਾ ਜੀ। ਦੇਖੋ, ਅੱਗੇ ਵੀ ਅੱਗੇ ਜਿਹੜੇ ਅੱਗੇ ਕੰਮ ਹੁੰਦੇ ਸੀ, ਆਪਾਂ ਦੇਖਦੇ ਰਹੇ ਹਾਂ, ਮਟੀਰੀਅਲ ਠੀਕ ਨਹੀਂ ਲੱਗਦਾ ਸੀ। ਹੁਣ ਜਿਹੜਾ ਕੰਮ ਬਹੁਤ ਵਧੀਆ ਅ, ਪਾਏਦਾਰ ਕੰਮ ਹੁੰਦਾ ਤੇ ਉਹਦੇ ਵਿੱਚੋਂ ਸੇਵਿੰਗ ਦੇ ਵਿੱਚ ਵੀ ਇੱਕ ਦੋ ਗਲੀਆਂ ਅਸੀਂ ਐਕਸਟਰਾ ਬਣਾਉਂਦੇ ਹਾਂ। ਜੇ ਮੰਨ ਲਓ ਕਿ ਗਲੀਆਂ ਪੰਜ ਗਲੀਆਂ ਪਾਸ ਹੋਈਆਂ ਤੇ ਉਹਦੇ ਚੋਂ ਪੈਸੇ ਦੀ ਸੇਵਿੰਗ ਹੁੰਦੀ ਹੈ, ਉਹਦੇ ਨਾਲ ਇੱਕ ਅੱਧੀ ਗਲੀ ਹੋਰ ਬਣਵਾ ਲਈਦੀ ਹੈ ਤੇ ਮਤਲਬ ਅ, ਜਿਹੜੀ ਹੈਗੀ ਸਾਫ਼ ਸੁਥਰਾ ਕੰਮ ਹੋ ਰਿਹਾ ਜੀ ਸਾਰਾ। ਬਿਲਕੁਲ ਜੀ, ਆਪਾਂ ਸਾਰਿਆਂ ਨੇ ਦੇਖਿਆ ਹੀ ਹੈ, ਤਾਂ ਹੀ ਆਪਾਂ ਜਿਹੜੀ ਹੈਗੀ ਆ ਆਮ ਆਦਮੀ ਪਾਰਟੀ ਨੂੰ ਚੁਣਿਆ ਤੇ ਬਹੁਤ ਵਧੀਆ ਸਾਰੇ ਕੰਮ ਹੋ ਰਹੇ ਆ। ਆਪਾਂ ਸਾਰੇ ਰੋਜ਼ ਉਦਘਾਟਨ ਦੇਖਦੇ ਹਾਂ, ਨਹੀਂ ਤਾਂ ਅੱਗੇ ਹੁੰਦਾ ਸੀ ਅਖੀਰਲੇ ਸਾਲ ਦੇ ਵਿੱਚ ਆ ਕੇ ਆਪਾਂ ਐਮਐਲਏ ਨੂੰ ਐਕਟਿਵ ਦੇਖਦੇ ਹੁੰਦੇ ਸੀ ਵੀ ਜਦੋਂ ਉਹਨੂੰ ਵੋਟਾਂ ਦਾ ਸਮਾਂ ਆਉਂਦਾ ਸੀ, ਸਾਰੇ ਫੋਟੋਆਂ ਖਿਚਾਉਣ ਲਈ ਕੰਮ ਤੇ ਇੱਕ ਢੋਂਗ ਕੀਤਾ ਜਾਂਦਾ ਸੀ। ਹੁਣ ਇਹ ਪਹਿਲੇ ਦਿਨ ਤੋਂ ਹੀ ਜਿਹੜਾ ਹੈਗਾ, ਜੋ ਸਾਡੀ ਭੈਣ ਹੈ ਵੱਡੀ, ਛੋਟੀ ਭੈਣ ਹੈ ਸਾਡੀ, ਇਹਨਾਂ ਨੇ ਮੈਂ ਦੇਖਿਆ ਪਰਿਵਾਰ ਵੀ ਇੱਕ ਪਾਸੇ ਛੱਡ ਕੇ ਦਿਨ ਰਾਤ ਕੰਮ ਕਰੀ ਜਾਂਦੇ ਆ। ਮਤਲਬ ਸ਼ਹਿਰ ਦੇ ਵਿੱਚ ਕੋਈ ਇਹੋ ਜਿਹਾ ਮੈਂ ਅੱਜ ਤੱਕ ਐਮਐਲਏ ਨਹੀਂ ਦੇਖਿਆ ਵੀ ਜਿਹੜਾ ਮਤਲਬ ਆਪਦੀ ਫੈਮਿਲੀ ਇੱਕ ਲੇਡੀਜ਼ ਹੋਣ ਦੇ ਬਾਵਜੂਦ ਮਤਲਬ ਇੰਨੀ ਦਿਨ ਰਾਤ ਮਿਹਨਤ ਕਰਦਾ ਹੋਵੇ। ਕੋਈ ਸ਼ਹਿਰ ਲਈ ਬਹੁਤ ਔਖਾ ਹੈ ਉਹ ਜੋ ਦੇਖਣਾ। ਹਾਂਜੀ।
ਇਹ ਮਾਨਯੋਗ ਸਾਡੇ ਐਮਐਲਏ ਸਾਹਿਬ ਅ, ਗੁਰਪ੍ਰੀਤ ਸਚਦੇਵਾ ਜੀ, ਵਾਰਡ ਨੰਬਰ ਚਾਰ ਤੇ ਮਹੱਲਾ ਨਿਵਾਸੀ ਮੇਰੇ ਭੈਣ ਭਰਾ, ਇਹ ਉਣੰਜਾ ਲੱਖ ਰੁਪਏ ਦਾ ਕੰਮ ਹੈ ਜੀ। ਉਣੰਜਾ ਲੱਖ ਰੁਪਏ ਦਾ ਇਹਨਾਂ ਦਾ ਕੰਮ ਇੱਕ ਹੋਰ ਹੈ ਜੀ। ਸਭ ਤੋਂ ਸਾਡੇ ਸਿਆਣੇ ਤੇ ਸਮਝਣ ਵਾਲੇ ਸੂਝਵਾਨ ਸਚਦੇਵਾ ਜੀ, ਜਿਹੜਾ ਕਿ ਬਹੁਤ ਵਧੀਆ ਤਰੀਕੇ ਨਾਲ ਕੰਮ ਕਾਜ ਕਰਾਉਂਦੇ ਆ ਤੇ ਇਹਨਾਂ ਆਪਦੇ ਮਹੱਲੇ ਦੀ ਤੇ ਇਹਨਾਂ ਦੀ ਬਹੁਤ ਖਿਆਲ ਰੱਖਦੇ, ਲੇਕਿਨ ਦੂਜੇ ਮਹੱਲੇ ਦਾ ਵੀ ਖਿਆਲ ਰੱਖਦੇ ਆ। ਬਹੁਤ ਵਧੀਆ ਬੰਦੇ ਆ। ਬਹੁਤ ਜਿਹੜੇ ਜਿੰਨੇ ਵੀ ਆਪਣੇ ਮਤਲਬ ਪੰਜਾਹ ਵਾਰਡ ਹੈ, ਅੱਜ ਤੁਸੀਂ ਵੇਖੋਗੇ ਵੀ ਕਰੋੜ ਕਰੋੜ, ਦੋ ਦੋ ਕਰੋੜ ਰੁਪਏ ਦੇ ਇਹ ਕੰਮ ਦੇ ਵਿੱਚ ਪਾਸ ਹੋਏ ਪਏ ਆ। ਇਹ ਥੋੜੇ ਦਿਨਾਂ 'ਚ ਲੜੀ ਐ ਲੱਗ ਜਾਣੀ ਆ ਵੀ ਸਾਰੇ ਵਾਰਡਾਂ 'ਚ ਕੰਮ ਹੋਊਗਾ ਜਿਹੜਾ ਕੋਈ ਰਹਿੰਦਾ। ਬਾਕੀ ਤਾਂ ਮੋਗੇ ਦੇ ਵਾਰਡਾਂ 'ਚ ਬਹੁਤ ਕੰਮ ਹੋਇਆ ਪਿਆ। ਜਿਹੜਾ ਸੀਵਰੇਜ ਦਾ ਦੱਸ ਰਹੇ ਆ ਭੈਣ ਜੀ, ਦੂਜਾ ਕਈ ਕੰਮ ਇਹਨਾਂ ਦੇ ਇਹੋ ਜਿਹੇ ਇਹਨਾਂ ਨੇ ਵਿੱਢੇ ਹੋਏ ਆ ਜਿਹੜੇ ਕਿ ਬਹੁਤ ਹੀ ਜ਼ਿਆਦਾ ਅ, ਸ਼ਲਾਘਾਯੋਗ ਹੈ। ਅਸੀਂ ਐਮਐਲਏ ਸਾਹਿਬ ਦੇ ਬਹੁਤ ਜ਼ਿਆਦਾ ਧੰਨਵਾਦੀ ਹਾਂ, ਜਿਹੜੀ ਇੰਨੀ ਪੇਨ ਲੈ ਕੇ ਸਾਡੇ ਵਾਰਡਾਂ ਦੇ ਕੰਮ ਕਰਾ ਰਹੇ ਹੈ ਤੇ ਸ਼ਹਿਰ ਵਾਸੀਆਂ ਵਾਸਤੇ ਕੰਮ ਹੋ ਰਹੇ ਆ। ਮੈਂ ਇੱਥੇ ਆਈ ਸਾਰੀ ਸੰਗਤ ਦਾ ਅਤੀ ਧੰਨਵਾਦੀ ਹਾਂ, ਐਮਐਲਏ ਸਾਹਿਬ ਜੀ ਦਾ, ਗੁਰਪ੍ਰੀਤ ਸਚਦੇਵਾ ਜੀ ਦਾ, ਤੁਹਾਡੇ ਭੈਣਾਂ ਭਰਾਵਾਂ ਦਾ। ਤੁਹਾਨੂੰ ਬਹੁਤ ਬਹੁਤ ਮਹੱਲਾ ਵਾਸੀਆਂ ਨੂੰ ਵਧਾਈ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਨਰਜੀਤ ਕੌਰ, ਮੈਂ ਬਸਤੀ ਗੋਬਿੰਦਗੜ੍ਹ ਗਲੀ ਨੰਬਰ ਛੇ ਤੋਂ ਬੋਲ ਰਹੀ ਹਾਂ। ਸਾਡੇ ਸੜਕਾਂ ਤੇ ਨਾਲੀਆਂ ਪਹਿਲਾਂ ਓਪਨ ਸੀ, ਜਦੋਂ ਐਮ ਸੀ ਸਾਡੇ ਸਚਦੇਵਾ ਜੀ, ਉਦੋਂ ਤੋਂ ਸਾਡੀਆਂ ਨਾਲੀਆਂ ਵੀ ਬੰਦ ਹੋ ਗਈਆਂ ਜੀ, ਬੰਦ ਕਰਵਾ ਦਿੱਤੀਆਂ। ਮੱਖੀਆਂ ਮੱਛਰ ਤੋਂ ਕਾਫੀ ਛੁਟਕਾਰਾ ਹੋਇਆ। ਜਦੋਂ ਵੀ ਕਿਤੇ ਗਰਮੀ 'ਚ ਮੱਛਰ ਵਗੈਰਾ ਹੁੰਦੇ ਆ, ਸਪਰੇਅ ਵੀ ਨਾਲ ਦੀ ਨਾਲ ਕਰਵਾਉਂਦੇ ਰਹਿੰਦੇ ਆ ਤੇ ਸਾਡੀਆਂ ਗਲੀਆਂ ਤੇ ਸਫਾਈ ਦਾ ਵੀ ਬਹੁਤ ਧਿਆਨ ਰੱਖਦੇ ਆ ਜੀ। ਸਾਡੀਆਂ ਬਾਕੀ ਗਲੀਆਂ ਤਾਂ ਬਹੁਤ ਦੇਰ ਦੀਆਂ ਬਣੀਆਂ ਹੋਈਆਂ ਸੀ, ਬਸ ਇੱਕ ਆਹ ਗਲੀ ਰੁਕੀ ਸੀ, ਇਹਦਾ ਵੀ ਉਦਘਾਟਨ ਅੱਜ ਉਹ ਹੋਣ ਜਾ ਰਿਹਾ। ਸ਼ਹਿਰ ਮੋਗੇ ਵਿੱਚ ਵੀ ਕਾਫੀ ਇਹਨਾਂ ਨੇ ਵਿਕਾਸ ਕੀਤਾ ਹੋਇਆ, ਬਹੁਤ ਨਾਲੀਆਂ ਤੇ ਕੂੜਾ ਕਰਕਟ ਕਾਫੀ ਸੀ, ਇਹਨਾਂ ਨੇ ਕਾਫੀ ਮਤਲਬ ਹੱਦ ਤੱਕ ਸਫਾਈ ਕਰਵਾਈ ਆ। ਮੈਂ thank you ਬੋਲਦੀ ਹਾਂ ਸਚਦੇਵਾ ਤੇ ਐਮ ਐਲ ਏ ਅਮਨ ਅਰੋੜਾ ਜੀ ਦਾ, ਜਿਨ੍ਹਾਂ ਨੇ ਇਹ ਕਾਰਗੁਜ਼ਾਰੀ ਪੂਰੀ ਕੀਤੀ। ਹਾਂਜੀ, ਬਹੁਤ ਵਧੀਆ ਲੱਗ ਰਿਹਾ ਜਦੋਂ ਇਹ ਕੰਮ ਕਰਵਾਉਂਦੇ ਆ ਜੀ। ਬਹੁਤ ਕਰਵਾ ਵੀ ਰਹੇ ਆ, ਬਹੁਤ ਹੋਣ ਵਾਲਾ ਵੀ ਪਿਆ, ਉਹ ਵੀ ਉਮੀਦ ਕਰਦੇ ਆ ਕਿ ਉਹ ਵੀ ਇਹ ਪੂਰਾ ਕਰਨਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਹਰ ਰੋਜ਼ ਅ, ਜਿਹੜੇ ਅਸੀਂ ਮੋਗੇ ਦੇ ਵਿੱਚ ਵਿਕਾਸ ਕਾਰਜ ਆਰੰਭ ਕਰ ਰਹੇ ਹਾਂ। ਅੱਜ ਮੇਰੇ ਵੱਡੇ ਵੀਰ ਅ, ਸਾਡੇ ਕੌਂਸਲਰ ਸਰਦਾਰ ਗੁਰਪ੍ਰੀਤ ਸਿੰਘ ਸਚਦੇਵਾ ਜੀ ਦੀ ਵਾਰਡ ਚਾਰ ਨੰਬਰ ਦੇ ਵਿੱਚ ਮੈਂ ਸਾਡੇ ਸਤਿਕਾਰਯੋਗ ਮੇਅਰ ਸਾਹਿਬ, ਸਾਡੇ ਮੇਰੇ ਵੱਡੇ ਭਰਾ ਸ਼੍ਰੀ ਪ੍ਰਵੀਨ ਕਿੰਨਾ ਜੀ ਔਰ ਸਾਡੇ ਸਾਰੇ ਹੀ ਸਤਿਕਾਰਯੋਗ ਮੇਰੀਆਂ ਭੈਣਾਂ, ਅ, ਮੇਰੇ ਸਤਿਕਾਰਯੋਗ ਪਿਤਾ ਸਮਾਨ ਸਾਡੇ ਬਜ਼ੁਰਗ, ਇਹਨਾਂ ਦੀ ਯੋਗ ਅਗਵਾਈ ਦੇ ਵਿੱਚ ਅਸੀਂ ਅ, ਅੱਜ ਚਾਰ ਨੰਬਰ ਵਾਰਡ ਦੇ ਵਿੱਚ ਉਣੰਜਾ ਲੱਖ ਰੁਪਏ ਦੇ ਕੰਮਾਂ ਦੀ ਸ਼ੁਰੂਆਤ ਅ, ਸਾਡੇ ਮੇਰੇ ਸਤਿਕਾਰਯੋਗ ਵੀਰ ਗੁਰ- ਗੁਰਪ੍ਰੀਤ ਸਿੰਘ ਸਚਦੇਵਾ ਜੀ ਦੇ ਨਾਲ ਮਿਲ ਕੇ ਕਰ ਕੀਤੀ ਹੈ ਜੀ। ਅ, ਇਹ ਇੰਟਰਲੌਕ ਟਾਈਲਾਂ ਦਾ ਕੰਮ ਹੈਗਾ ਇਹਨਾਂ ਦੀ ਵਾਰਡ ਦੇ ਵਿੱਚੋਂ ਔਰ ਇਸ ਤੋਂ ਬਾਅਦ ਇੱਕ ਉਣੰਜਾ ਲੱਖ ਰੁਪਏ ਦਾ ਕੰਮ ਹੋਰ ਜਿਹੜਾ ਪਾਸ ਹੋ ਚੁੱਕਿਆ ਇਸ ਵਾਰਡ ਦਾ ਔਰ ਇਹ ਕੰਮ ਜਿਹੜਾ ਆਰੰਭ ਕਰਕੇ ਥੋੜੇ ਹੀ ਦਿਨਾਂ ਦੇ ਵਿੱਚ ਜਿਹੜਾ ਇੰਟਰਲੌਕ ਟਾਈਲਾਂ ਦਾ ਕੰਪਲੀਟ ਕੀਤਾ ਜਾਏਗਾ। ਉਸ ਤੋਂ ਬਾਅਦ ਇਹਨਾਂ ਦੀਆਂ ਕੁਝ ਹੋਰ ਗਲੀਆਂ ਨੇ ਜਿਹੜੀਆਂ ਉਹ ਵੀ ਇੰਟਰਲੌਕ ਟਾਈਲਾਂ ਦੀਆਂ ਬਣਨ ਵਾਲੀਆਂ ਨੇ, ਉਹਨਾਂ ਦਾ ਕੰਮ ਵੀ ਕੀਤਾ ਜਾਏਗਾ। ਔਰ ਮੈਂ ਸਾਰੇ ਮੇਰੀ ਅ, ਮਾਵਾਂ ਨੂੰ, ਮੇਰੀਆਂ ਭੈਣਾਂ ਨੂੰ, ਸਾਡੇ ਸਾਰੇ ਵਾਰਡ ਨਿਵਾਸੀਆਂ ਨੂੰ ਵਧਾਈਆਂ ਦਿੰਦੀ ਹਾਂ ਔਰ ਸਾਡੇ ਅ, ਮੇਰੇ ਵੀਰ ਗੁਰਪ੍ਰੀਤ ਸਿੰਘ ਜੀ ਜਿਹੜੇ ਹਮੇਸ਼ਾ ਹੀ ਆਪਣੀ ਵਾਰਡ ਦੇ ਪ੍ਰਤੀ ਬਹੁਤ ਹੀ ਮਿਹਨਤ ਕਰਦੇ ਆ ਔਰ ਇਹ ਚਾਹੁੰਦੇ ਆ ਕਿ ਇਹਨਾਂ ਦੀ ਵਾਰਡ ਪੂਰੇ Moga ਦੇ ਵਿੱਚ, ਸ਼ਹਿਰ ਦੇ ਵਿੱਚ ਸਾਫ ਸੁਥਰੀ ਔਰ ਸੋਹਣੀ ਬਣੇ ਔਰ ਇਹ ਵਾਰਡ ਦੇ ਸਾਰੀਆਂ ਹੀ ਸੜਕਾਂ ਔਰ ਗਲੀਆਂ ਨੈਕਸਟ ਕੰਮ ਦੇ ਨਾਲ ਸਾਰੀਆਂ ਕੰਪਲੀਟ ਹੋ ਜਾਣਗੀਆਂ ਜੀ। ਔਰ ਮੈਂ ਇਹਨਾਂ ਨੂੰ ਵਧਾਈਆਂ ਦਿੰਦੀ ਹਾਂ ਕਿ ਇੰਨਾ ਅੱਛਾ ਕੰਮ ਜਿਹੜਾ ਇਹਨਾਂ ਨੇ ਵਾਰਡ ਦੇ ਵਿੱਚ ਆਪਣੀ ਵਾਰਡ ਦੀ ਅਗਵਾਈ ਕਰਕੇ ਅ, ਕੰਮ ਕਰ ਰਹੇ ਆ ਔਰ ਮੇਰੇ ਵੱਲੋਂ ਮਾਨਯੋਗ ਮੇਅਰ ਸਾਹਿਬ ਨੂੰ ਵੀ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਸਾਰੇ ਹੀ ਵਾਰਡ ਜਿਹੜੇ ਸਾਡੇ ਅ, ਇੱਕ ਤੋਂ ਲੈ ਕੇ ਪੰਜਾਹ ਤੱਕ ਸਾਰੇ ਹੀ ਵਾਰਡਾਂ ਦੇ ਵਿੱਚ ਕੰਮ ਹੋਇਆ ਜੀ ਔਰ ਬਹੁਤ ਸਾਰੇ ਕੰਮ ਸਾਡੇ ਜਿਹੜੇ ਦੋ ਅ, ਸਾਡੀਆਂ ਲਾਸਟ ਮੀਟਿੰਗਸ ਹੋਈਆਂ ਸੀਗੀਆਂ ਸਤਾਈ ਸੱਤ ਤੇ ਦ- ਅ, ਹਾਂਜੀ, ਇੱਕ ਸਤਾਰਾਂ ਸੱਤ ਦਸ ਨੂੰ ਹੋਈ ਸੀਗੀ। ਇਹਨਾਂ ਦੇ ਵੀ ਜਿਹੜੇ ਕੰਮ ਸਾਡੇ ਹੈਗੇ ਆ, ਉਹ ਪਾਸ ਹੋ ਚੁੱਕੇ ਆ। ਇਹ ਕੰਮ ਵੀ ਜਲਦੀ ਕੀਤੇ ਜਾਣਗੇ। ਔਰ ਮੋਗੇ ਦੀ ਬੜੀ ਦੇਰ ਤੋਂ ਮੰਗ ਸੀਗੀ ਕਿ ਮੋਗੇ ਦੇ ਵਿੱਚ ਜਿਹੜੇ ਆਊਟਰ ਸਾਈਡ ਸੀ, ਉੱਥੇ ਸੀਵਰੇਜ ਪੈਣ ਵਾਲਾ ਸੀਗਾ। ਐਸਟੀਪੀ ਪਲਾਂਟ ਸਾਡਾ ਜਿਹੜਾ ਸੀਗਾ, ਉਹਨੂੰ ਅਸੀਂ ਅਪਗ੍ਰੇਡ ਕਰਵਾਇਆ ਜੀ। ਸੀਵਰੇਜ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ। ਛਿਆਸੀ ਕਰੋੜ ਰੁਪਈਆ ਜਿਹੜਾ ਉਹ ਉਸ ਪ੍ਰੋਜੈਕਟ ਲਈ ਪਾਸ ਕਰਵਾਇਆ ਗਿਆ। ਆਉਣ ਵਾਲੇ ਥੋੜੇ ਦਿਨਾਂ ਦੇ ਵਿੱਚ ਹੀ ਜਿਹੜਾ ਮੋਗੇ ਦੀਆਂ ਜਿੰਨੀਆਂ ਵੀ ਆਊਟਰ ਸਾਈਡ ਆ, ਸਭ ਦੇ ਵਿੱਚ ਸੀਵਰੇਜ ਔਰ ਪਾਣੀ ਦੀਆਂ ਪਾਈਪਾਂ, ਜਿਹੜੀਆਂ ਪਾਈਪਲਾਈਨ ਦਾ ਕੰਮ ਕੀਤਾ ਜਾਊਗਾ ਜੀ। ਉਹ ਇੱਕ ਬਹੁਤ ਵੱਡਾ ਕੰਮ ਸੀਗਾ ਸਾਡੇ ਮੋਗੇ ਸ਼ਹਿਰ ਦਾ, ਜਿਹੜਾ ਹੁਣ ਪਾਸ ਹੋ ਚੁੱਕਿਆ।